ਹਮਦਰਦ ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਵਿਸ਼ਾਲੀ ਸ਼ਰਮਾ ਸਵਾਗਤ ਕਰਦੀ ਹਾਂ ਤੁਹਾਡਾ ਤੇ ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ। ਦੋ ਹਜ਼ਾਰ ਅਠਾਰਾਂ ਅਪ੍ਰੈਲ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੁੰਦਾ ਹੈ, ਜਿਸ ਦਾ ਡਰਾਈਵਰ ਹੈ ਜਸਕਿਰਤ ਸਿੰਘ। ਉਹਨਾਂ ਦੇ ਵੱਲੋਂ ਇੱਕ ਬੱਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਸੋਲਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਤੇਰਾਂ ਲੋਕ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ। ਇਸ ਦੀ ਸਜ਼ਾ ਸਰਕਾਰ ਦੇ ਵੱਲੋਂ ਉਹਨਾਂ ਨੂੰ ਸੁਣਾਈ ਗਈ ਤੇ ਉਹਨਾਂ ਨੇ ਸਜ਼ਾ ਪੂਰੀ ਵੀ ਕੀਤੀ, ਪਰ ਹੁਣ ਉਹਨਾਂ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਕੈਨੇਡਾ ਦੇ ਜਿਹੜਾ ਕਾਨੂੰਨ ਹੈ, ਉਸ ਦੇ ਵੱਲੋਂ ਅਨਾਉਂਸ ਕੀਤਾ ਗਿਆ ਹੈ ਕਿ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਵੇਗਾ। ਇਸ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਅੱਜ ਮੌਜੂਦ ਨੇ ਜੋਰਜ ਚਹਿਲ ਜੀ, ਜੋ ਕਿ ਮੈਂਬਰ ਆਫ ਪਾਰਲੀਮੈਂਟ ਨੇ ਕੈਲਗਰੀ ਸਕਾਈਵਿਊ ਤੋਂ। ਬਹੁਤ-ਬਹੁਤ ਸਵਾਗਤ ਹੈ ਸਰ ਤੁਹਾਡਾ।
ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, thank ਯੂ ਹਮਦਰਦ, ਤੁਸੀਂ ਸਾਨੂੰ ਟਾਈਮ ਦਿੱਤਾ ਅੱਜ।
ਜੀ, Thank you sir. ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਪੁੱਛੂੰਗੀ ਕਿ ਉਸ ਮੁੰਡੇ ਨੇ ਸਜ਼ਾ ਵੀ ਕੱਟੀ ਤੇ ਹੁਣ ਉਹਨੂੰ ਡਿਪੋਰਟ ਕਰਨ ਦੇ ਆਰਡਰ ਆ ਗਏ ਹੋਏ ਆ, ਤੁਸੀਂ ਉਸ ਲੜਕੇ ਨੂੰ ਮਿਲੇ ਹੋ?
ਮੈਂ ਮਿਲਿਆ ਆ ਪਿਛਲੇ ਹਫਤੇ, ਮੈਨੂੰ ਮੌਕਾ ਮਿਲਿਆ ਸੀ ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਪਤਨੀ ਤਾਂ ਛੋਟੇ ਬੱਚੇ ਦੇ ਨਾਲ ਮੈਂ ਮਿਲਿਆ ਆ।
ਓਕੇ
ਐਂਡ ਮੈਨੂੰ ਬੜਾ um, ਬੈਠ ਕੇ ਦੇਖ ਕੇ ਉਸ ਬੱਚੇ ਦੀ ਕੀ ਲਾਈਫ ਬਣੂਗੀ ਜੋ ਆਪਣੇ ਮਾਂ-ਬਾਪ ਤੋਂ um, ਅ, ਬਗੈਰ ਰਹੂਗਾ।
ਜੀ
ਐਂਡ ਇਹ ਇੰਪੋਰਟੈਂਟ ਇਸ਼ੂ ਨੇ ਜਿਹੜਾ ਦੋ ਹਜ਼ਾਰ ਤੇਰਾਂ ਅਠਾਰਾਂ ਦੇ ਵਿੱਚ ਆਪਣਾ ਐਕਸੀਡੈਂਟ ਹੋਇਆ, ਬਹੁਤ ਬੜਾ ਐਕਸੀਡੈਂਟ ਹੋਇਆ।
ਜੀ।
ਇਹ ਜਸਕੀਰਤ ਸਿੰਘ ਟਰੱਕ ਕਿਉਂ ਚਲਾਉਂਦਾ ਸੀ? Because ਆਪਣੀ ਵਾਈਫ, ਜਿਹੜੀ ਉਹਦੀ ਪਤਨੀ ਨੇ, ਉਹ ਆਪਣੇ ਹੈਲਥ ਕੇਅਰ ਪ੍ਰੋਫੈਸ਼ਨਲ ਬਣਨਾ ਚਾਹੁੰਦੇ ਸੀ।
ਓਕੇ।
ਐਂਡ ਸੋ ਉਹ ਐਜ਼ ਅ ਪ੍ਰੋਗਰਾਮ ਦੇ ਵਿੱਚ ਰਜਿਸਟਰਡ ਨਰਸ ਉਹਨਾਂ ਨੇ ਬਣਨਾ ਸੀ। ਜਸਕੀਰਤ ਸਿੰਘ ਨੇ ਟਰੱਕ ਦਾ ਲਾਇਸੈਂਸ ਲੈ ਕੇ, ਟ੍ਰੇਨਿੰਗ ਲੈ ਕੇ ਕੰਪਨੀ ਨਾਲ ਜੁਆਇਨ ਕੀਤਾ।
ਓਕੇ।
ਉਹਨਾਂ ਨੇ ਉਸ ਟਾਈਮ ਤੇ ਟਰੱਕਿੰਗ ਕਰਦੇ ਸੀ ਰੂਰਲ ਐਲਬਰਟਾ ਦੇ ਵਿੱਚ, ਸਸਕੈਚੁਅਨ ਦੇ ਵਿੱਚ। ਅ, ਜਿੰਨੇ ਆਪਣੇ ਵੀਰ ਟਰੱਕ ਚਲਾਉਂਦੇ ਨੇ, ਉਹਨਾਂ ਨੂੰ ਪਤਾ ਕਿੰਨਾ ਔਖਾ ਕੰਮ ਆ। ਲੋਡ ਚੱਕਦੇ ਆ, ਉਹ ਲੋਡ ਤੁਹਾਡਾ ਪ੍ਰਿਪੇਅਰ ਕਰਦੇ ਆ ਐਂਡ ਕਿੰਨੀ ਬਾਰਿਸ਼ ਦੇ ਵਿੱਚ, ਕਿੰਨੀ ਕਈ ਵਾਰੀ ਟਫ ਰੋਡ ਕੰਡੀਸ਼ਨਸ ਵਿੱਚ ਚਲਾਉਂਦੇ ਆ, ਸਨੋ ਦੇ ਵਿੱਚ, ਐਂਡ ਹੋਰ ਵੀ ਗੱਡੀਆਂ ਐਂਡ ਐਨੀਮਲਸ ਵੀ ਹੁੰਦੇ ਆ, ਬਹੁਤ ਕੁਛ ਨੀਅਰ ਮਿਸਸ ਬਹੁਤ ਹੁੰਦੇ ਆ।
ਸਨੋ ਦੇ ਵਿੱਚ। ਹਮ
um, ਉਸ ਦਿਨ April ਛੇ ਨੂੰ ਦੋ ਹਜ਼ਾਰ ਅਠਾਰਾਂ ਦੇ ਜਸਕੀਰਤ ਸਿੰਘ ਦੇ ਟਰੱਕ ਦੇ ਜਿਹੜੇ ਟਾਰਪ ਸੀ, ਉਹ ਖੁ- ਉਹ ਖੁੱਲ ਗਏ, ਜਿਨ੍ਹਾਂ ਨੇ ਬੰਨੇ ਸੀ, ਸਹੀ ਨਾਲ ਬੰਨੇ ਨਹੀਂ ਸੀ।
ਹਮ ਹਮ
ਉਹਨਾਂ ਦੇ ਉਹ ਦੇ ਨਾਲ ਸਟਾਪ ਮਿਸ ਕਰਕੇ ਬੜਾ ਐਕਸੀਡੈਂਟ ਹੋ ਗਿਆ। ਉਸ ਐਕਸੀਡੈਂਟ ਦੇ ਨਾਲ ਸਾਰੇ ਕੈਨੇਡਾ ਨੂੰ ਬੜਾ ਦੁੱਖ ਹੋਇਆ। ਮੈਂ ਆਪ ਅ, ਮੈਨੂੰ ਆਪਣੇ ਘਰ ਦੇ ਵਿੱਚ ਮੈਂ ਆਪ ਨਹੀਂ ਸੋਚ ਸਕਦਾ, ਮੇਰੀ ਤਿੰਨ ਲੜਕੀਆਂ ਆ, ਜੇ ਬੱਚੇ ਦਾ ਇੱਦਾਂ ਦਾ ਐਕਸੀਡੈਂਟ ਹੋ ਗਏ, ਕਿਸੇ ਦੀ ਡੈਥ ਹੋ ਗਈ, ਮੇਰੇ ਕੀ ਫੀਲਿੰਗ ਹੋਗੀ? ਬੜਾ ਦੁੱਖ ਮੈਨੂੰ ਵੀ ਲੱਗਾ, ਸਾਰੇ ਕੈਨੇਡਾ ਨੂੰ ਲੱਗਾ।
ਜੀ ਹਮ
ਉਹੀ ਦੁੱਖ ਜਸਕੀਰਤ ਸਿੰਘ ਸਿੱਧੂ ਨੂੰ ਵੀ ਲੱਗਾ। ਤਾਂ ਹੀ ਉਹਨਾਂ ਨੇ ਉਸ ਦਿਨ ਆਪਣੀ ਗਿਲਟੀ ਪਲੀ ਉਹਨਾਂ ਨੇ ਆਪਣੀ ਸਬਮਿਟ ਕੀਤੀ ਹੈ। ਉਹਨਾਂ ਨੇ ਕੇਸ ਫਾਈਟ ਨਹੀਂ ਕੀਤਾ। ਉਹਨਾਂ ਨੇ ਕਿਹਾ ਮੈਂ ਚਲਾਇਆ, ਮੇਰੀ ਗਲਤੀ ਸੀ ਐਕਸੀਡੈਂਟ ਦੇ ਵਿੱਚ, ਮੈਂ ਚਲਾ ਰਿਹਾ ਸੀ। ਨਾਲ ਦੀ ਨਾਲ ਉਹ ਦੁੱਖ ਉਸ ਪਰਿਵਾਰਾਂ ਦੇ ਨਾਲ ਆ ਜਿਨ੍ਹਾਂ ਦੀ ਬਹੁਤ ਪਰਿਵਾਰਾਂ ਦੇ ਉੱਪਰ ਨੁਕਸਾਨ, ਡੈਥ ਹੋਈ ਆ, ਐਕਸੀਡੈਂਟ ਇੰਜਰੀਜ਼ ਹੋਈਆਂ ਆ। ਪਰ ਇਹ ਵੀ ਦੁੱਖ ਜਸਕੀਰਤ ਸਿੰਘ ਸਿੱਧੂ ਦੇ ਉੱਪਰ, ਉਹਨਾਂ ਦੇ ਵਿੱਚ ਵੀ ਹੈ, ਉਹਨਾਂ ਦੇ ਪਰਿਵਾਰ ਦੇ ਵਿੱਚ। ਉਹੀ ਬੋਝ ਸਾਰੀ ਲਾਈਫ ਉਹਨਾਂ ਨੇ ਕੈਰੀ ਕਰਨੀ ਆ। ਜਿੱਦਾਂ ਉਸ ਪਰਿਵਾਰਾਂ ਨੇ ਕੈਰੀ ਕਰਨੀ ਆ, ਜਸਕੀਰਤ ਸਿੰਘ ਨੇ ਵੀ ਕੈਰੀ ਕਰਨੀ ਆ। ਤਾਂ ਹੀ ਉਸ ਪਰਿਵਾਰਾਂ ਨੇ, ਅੱਧੇ ਪਰਿਵਾਰਾਂ ਨੇ ਉਹਦੀ ਮਾਫੀ ਜਿਹੜੀ ਜਸਕੀਰਤ ਸਿੰਘ ਨੇ ਮੰਗੀ ਸੀ, ਉਹਨਾਂ ਨੇ ਉਹਨੂੰ ਫੋਰਗਿਵ ਵੀ ਕੀਤਾ ਆ।
ਹੂੰ
ਸੋ ਮੈਂ ਪਰਿਵਾਰ ਨਾਲ ਮਿਲ ਕੇ, ਜਦੋਂ ਮੈਂ ਜਸਕੀਰਤ ਸਿੰਘ ਦੀ ਪਤਨੀ ਨਾਲ ਬੈਠ ਕੇ, ਨਾਲੇ ਉਹਨਾਂ ਨਾਲ ਬੱਚੇ ਨੂੰ ਦੇਖਿਆ, ਉਹਨਾਂ ਨੂੰ ਪੁੱਛਿਆ ਤੁਹਾਡੇ ਉੱਪਰ ਅਸਰ ਕੀ ਹੋਇਆ? ਉਹ ਕਹਿੰਦੇ ਪਿਛਲੇ ਹਫਤੇ ਤੋਂ ਜਦੋਂ ਡੀਪੋਰਟੇਸ਼ਨ ਹੋਈ ਆ, ਜਸਕੀਰਤ ਸਿੰਘ ਹੁਣ ਕੰਮ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਦੀ ਰਾਈਟ ਟੂ ਵਰਕ ਹੋ ਨਹੀਂ ਸਕਦਾ because of the deportation order.
ਜੀ।
ਉਹਦੀ ਪਤਨੀ ਨੇ ਮੈਨੂੰ ਇਹ ਦੱਸਿਆ, ਕਹਿੰਦੀ ਜਦੋਂ ਜਿੱਥੇ ਮੇਰੇ ਬੱਚਾ ਹੋਇਆ ਸੀ, ਬੱਚੇ ਦੀ ਤਾਂ ਹਾਰਟ ਐਂਡ ਲੰਗ ਦੀ ਜਿਹੜੀ ਰੈਸਪੀਰੇਟਰੀ ਇਸ਼ੂਜ਼ ਨੇ, ਉਹੀ ਆਈਸੀਯੂ ਤੇ ਜਿੱਥੇ ਉਹਨਾਂ ਨੇ ਮੇਰੇ ਬੱਚੇ ਦੀ ਦੇਖਭਾਲ ਕੀਤੀ, ਉੱਥੇ ਮੈਂ ਨੌਕਰੀ ਹੁਣ ਲਈ ਆ।
ਹੂੰ
ਉਹੀ ਨੌਕਰੀ ਐਜ਼ ਅ ਨਰਸ ਉਸ ਬੱਚਿਆਂ ਵਾਸਤੇ ਸੇਵਾ ਕਰਨਾ ਚਾਹੁੰਦੀ ਆ, ਕਿਉਂਕਿ ਉਹ ਉਹਨਾਂ ਦੇ ਬੱਚੇ ਨੂੰ ਬਚਾਉਣ ਬਚਾਈ ਸੀ, ਉਹ ਵੀ ਚਾਹੁੰਦੇ ਆ ਹੋਰ ਬੱਚਿਆਂ ਦੀ ਲਾਈਫ ਵਾਸਤੇ ਉੱਥੇ ਕੰਮ ਕਰਨ। ਕਹਿੰਦੀ ਮੈਨੂੰ ਹੁਣ ਪਤਾ ਨਹੀਂ ਹੋਰ ਜਿਹੜੇ ਆਪਣੀ ਮੈਨੂੰ ਹੋਰ ਵੀ ਨੌਕਰੀ ਕਰਨੀ ਪਵੇ, ਡਬਲ ਜੌਬ, ਇਹ ਕਰਨੀ ਕੰਮ ਨਹੀਂ ਹੁਣ ਕਰ ਸਕਦੇ, ਐਂਡ ਬੱਚੇ ਦਾ ਦੇਖਭਾਲ ਵੀ ਕਰਨਾ, ਉਹਨਾਂ ਦੇ ਹੈਲਥ ਇਸ਼ੂਜ਼ ਵੀ ਬਹੁਤ ਜ਼ਿਆਦਾ ਨੇ, ਐਂਡ ਉਹ ਉਹਨਾਂ ਦੇ ਵੀ ਉੱਪਰ ਬੜਾ ਪਰੇਸ਼ਾਨ ਤੇ ਪ੍ਰੈਸ਼ਰ ਵੀ ਨੇ।
ਹੂੰ ਹੂੰ
ਸੋ ਮੈਂ ਉਹਨਾਂ ਨੂੰ ਉਸ ਦਿਨ ਇਹੀ ਗੱਲ ਕਹੀ ਸੀ, ਹੁਣ ਜਿੱਦਾਂ ਅਗਲੇ ਦਿਨਾਂ ਦੇ ਵਿੱਚ ਹੁਣ ਤੁਹਾਡਾ ਡੀਪੋਰਟੇਸ਼ਨ ਹੋਇਆ ਆਇਆ ਆ, ਆਫਸਰ ਨੇ ਇਹੀ ਕਿਹਾ ਆ ਕਾਨੂੰਨ ਦੇ ਹਿਸਾਬ ਨਾਲ ਡੀਪੋਰਟੇਸ਼ਨ ਹੋਣੀ ਆ, ਪਰ ਜਿਹੜੀ ਹਿਊਮੈਨਿਟੇਰੀਅਨ ਐਂਡ ਕੰਪੈਸ਼ਨੇਟ ਗਰਾਊਂਡਸ ਤੇ ਕੇਸ ਆ ਉਹ ਆਪਾਂ ਦੇਖਦੇ ਨਹੀਂ, ਉਹ ਤੁਹਾਨੂੰ ਅਗਲਾ ਐਪਲੀਕੇਸ਼ਨ ਤੁਹਾਨੂੰ ਕਰਨਾ ਪੈਣਾ। ਜਿੱਦਾਂ ਜਸਕੀਰਤ ਸਿੰਘ ਦੇ ਵਕੀਲ ਨੇ ਉਹ ਐਪਲੀਕੇਸ਼ਨ ਹੁਣ ਸਬਮਿਟ ਕਰਨਾ ਆ based on humanitarian and compassionate grounds.
ਹੂੰ ਤੇ ਜਿਵੇਂ ਉਹਨਾਂ ਨੇ ਸਜ਼ਾ ਵੀ ਕੱਟੀ ਤੇ ਤੁਸੀਂ ਕਿਹਾ ਕਿ ਉਹਨਾਂ ਨੇ ਐਕਸੈਪਟ ਕੀਤਾ ਕਿ ਉਹਨਾਂ ਤੋਂ ਗਲਤੀ ਹੋਈ ਹੈ, ਉਹਨਾਂ ਨੇ ਸਜ਼ਾ ਕੱਟੀ ਤੇ ਡਿਪੋਰਟ ਕਰਨ ਤੋਂ ਕਰਨ ਦਾ ਕਾਰਨ ਕੀ ਹੈ? ਉਹਦੇ ਨਾਲ ਕੀ ਹੱਲ ਹੋਊਗਾ? ਕਿਉਂਕਿ ਜਸਕਿਰਤ ਤੇ ਉਹਦੀ ਫੈਮਿਲੀ ਦੀ ਤਾਂ ਜ਼ਿੰਦਗੀ ਖਰਾਬ ਹੋ ਜੂਗੀ, ਉਹਦੇ ਨਾਲ ਜਿਹੜੇ ਲੋਕੀ ਚਲੇ ਗਏ ਨੇ ਉਹ ਵਾਪਸ ਆ ਜਾਣਗੇ, ਜਦ ਕਿ ਜਿਹੜੇ ਲੋਕਾਂ ਦੀ ਮੌਤ ਹੋਈ, ਉਹਨਾਂ ਚੋਂ ਕਾਫੀ ਲੋਕਾਂ ਨੇ ਜਸਕਿਰਤ ਨੂੰ ਮਾਫ ਕਰ ਦਿੱਤਾ। ਤੇ ਇਹਦਾ ਕੀ ਕਾਰਨ ਹੈ ਕਿ ਡਿਪੋਰਟ ਕਰਨਾ, ਉਹਦੇ ਨਾਲ ਕੋਈ ਸੋਲੂਸ਼ਨ ਤਾਂ ਨਹੀਂ? ਕ੍ਰਾਈਮ ਰੇਟ ਘੱਟ, ਮਤਲਬ ਐਕਸੀਡੈਂਟ, ਇਹ ਤਾਂ ਇੱਕ ਐਕਸੀਡੈਂਟ ਹੈ, ਉਹਨੇ ਜਾਣਬੁੱਝ ਕੇ ਤਾਂ ਕੀਤਾ ਨਹੀਂ ਕੁਝ, ਤੇ ਉਹਦੇ ਨਾਲ ਐਕਸੀਡੈਂਟ ਦੇ ਵਿੱਚ ਘਟਾ ਆਏਗਾ ਕਿ ਐਕਸੀਡੈਂਟ ਘੱਟ ਹੋਣਗੇ?
ਹਾਂਜੀ।
ਡਿਪੋਰਟ ਦਾ ਸੋਲੂਸ਼ਨ ਤੁਸੀਂ ਕੀ ਮੰਨਦੇ ਹੋ, ਹੈਗਾ ਕਿ ਨਹੀਂ?
ਸੋ ਇਹੀ ਇੰਪੋਰਟੈਂਟ ਜਿਹੜੇ ਇਸ਼ੂ ਨੇ, ਦੋ ਹਜ਼ਾਰ ਤੇਰਾਂ ਦੇ ਵਿੱਚ ਸਟੀਵਨ ਹਾਰਪਰ ਦੀ ਸਰਕਾਰ ਨੇ ਇਹ ਨਵੀਂ ਪਾਲਿਸੀ ਲਿਆਈ ਸੀ, ਜਿੱਥੇ ਅਮ, ਜੇ ਪ੍ਰਿੰਸ ਪੀ ਆਰ ਜਾਂ ਪ੍ਰਿੰਸੀਪਲ ਪਰਮਨੈਂਟ ਰੈਜ਼ੀਡੈਂਟਸ ਨੇ, ਜੇ ਉਹਨਾਂ ਦੀ ਛੇ ਮਹੀਨੇ ਤੋਂ ਜ਼ਿਆਦਾ ਕੈਦ ਹੋ ਜਾਵੇ, ਉਹਨਾਂ ਦੀ ਡੀਪੋਰਟੇਸ਼ਨ ਲੱਗ ਸਕਦੀ ਆ।
ਹੂੰ
ਪਰ ਜਿਹੜਾ ਪੀ ਆਰ ਆ, ਉਹਨਾਂ ਕੋ ਅਪੀਲ ਮੈਕੈਨਿਜ਼ਮ ਉਹ ਕੱਢ ਦਿੱਤਾ ਸੀ ਸਿਸਟਮ ਵਿੱਚ, ਉਹ ਅਪੀਲ ਨਹੀਂ ਕਰ ਸਕਦੇ। ਉਹਨਾਂ ਨੂੰ ਅਗਲਾ application based on humanitarian compassionate grounds ਭਰਨਾ ਪੈਂਦਾ, ਪਰ ਉਹਨਾਂ ਦੀ ਰਾਈਟਸ ਟੂ ਵਰਕ ਜਾਂਦੀਆਂ ਆ, ਉਹਨਾਂ ਨੂੰ ਖਰਚ ਨਾ ਕਰਨਾ ਪੈਂਦਾ, ਖਰਚਾ ਕਰਕੇ ਉਹ ਪ੍ਰੋਸੈਸ ਦੇ ਵਿੱਚ ਜਾਣਾ ਪੈਂਦਾ।
ਹੂੰ
ਸੋ ਇਹਦੇ ਨਾਲ ਹੀ ਜਿਹੜੇ ਵੀਰ ਨੇ ਸਜ਼ਾ ਕੱਟੀ ਆ ਦੋ ਸਾਲ, ਗੁੱਡ ਬਿਹੇਵੀਅਰ ਤੇ ਰਿਲੀਜ਼ ਹੋਇਆ, ਸਾਡੀ ਕਮਿਊਨਿਟੀ ਦੇ ਵਿੱਚ ਮਿਹਨਤ ਕਰਦੇ ਆ, ਕੰਮ ਕਰਦੇ ਸੀ ਆਪਣੇ ਪਰਿਵਾਰ ਦੇ ਦੇਖਭਾਲ ਵਾਸਤੇ, ਗੁਜ਼ਾਰੇ ਖਰਚੇ ਕਰਨ ਨੂੰ, ਉਹਨਾਂ ਦੀ ਰਾਈਟ ਹੁਣ ਹੈ ਨਹੀਂ ਇਸ ਦੇ ਵਿੱਚ।
ਜੀ। ਹੂੰ
ਜਿਹੜੀ ਉਹਨਾਂ ਨੇ ਸਜ਼ਾ ਕੱਟੀ ਆ ਕਾਨੂੰਨ ਦੇ ਹਿਸਾਬ ਨਾਲ, ਹੁਣ ਉਹਨਾਂ ਨੂੰ ਡਬਲ ਸਜ਼ਾ ਮਿਲ ਰਹੀ ਹੈ, ਜਿਹੜੀ ਉਹਨਾਂ ਦੀ ਡੀਪੋਰਟੇਸ਼ਨ ਲੱਗ ਸਕਦੀ ਆ। ਉਹਦੇ ਉਹਨਾਂ ਦੇ ਬੱਚੇ ਨੂੰ ਤੇ ਪਤਨੀ ਨੂੰ ਸਜ਼ਾ ਮਿਲ ਰਹੀ ਆ, ਜਿਹੜੀ ਇੰਪੈਕਟ ਜੇ ਉਹ ਡੀਪੋਰਟ ਹੋ ਜਾਵੇ, ਕੈਨੇਡਾ ਸੇਫਰ ਮੁਲਕ ਬਣੂਗਾ ਜੇ ਉਹਨੂੰ ਡੀਪੋਰਟ ਕਰ ਕਰਦੀ ਹੈ? ਮੇਰਾ ਨਹੀਂ ਖਿਆਲ।
ਨਹੀਂ ਜੀ, ਨਹੀਂ।
ਤਾਂ ਹੀ I think ਬਹੁਤ ਇੰਪੋਰਟੈਂਟ ਇਸ਼ੂ, ਤਾਂ ਹੀ ਮੈਂ ਉਸ ਪਰਿਵਾਰ ਨੂੰ ਉਦੋਂ ਹੀ ਕਿਹਾ, ਮੈਂ ਤੁਹਾਡੇ ਨਾਲ ਖੜਾ ਹਾਂ, ਤੁਹਾਡੀ ਜਿੰਨੀ ਸਪੋਰਟ ਕਰ ਸਕਦਾ ਮੈਂ ਕਰੂੰਗਾ। ਮੈਂ ਕੈਨੇਡਾ ਦੇ ਵਿੱਚ, ਦੂਸਰੇ ਸ਼ਹਿਰਾਂ ਦੇ ਵਿੱਚ ਜਾ ਕੇ ਤੁਹਾਡੀ ਸਟੋਰੀ ਦੱਸੂੰਗਾ, ਆਪਣੇ ਪਾਰਲੀਮੈਂਟੇਰੀਅਨਸ ਦੇ ਨਾਲ ਵੀ ਇਹ ਡਿਸਕਸ਼ਨ ਕਰੂੰਗਾ। ਸੋ ਤੁਹਾਡੀ ਸਪੋਰਟ ਵਾਸਤੇ ਇਹ ਤੁਹਾਡਾ ਪਰਿਵਾਰ, ਉਹ ਬੱਚਾ ਜਿਹੜੀ ਲਾਈਫ ਦੀ ਬੜੇ ਹੈਲਥ ਇਸ਼ੂਜ਼ ਨੇ, ਟ੍ਰੀਟਮੈਂਟ, ਕੈਨੇਡੀਅਨ ਸਿਟੀਜ਼ਨ ਹੈ, ਉਹਦੀ ਪਤਨੀ ਤੇ ਬੱਚਾ ਦੋਨੇ ਕੈਨੇਡੀਅਨ ਸਿਟੀਜ਼ਨ ਨੇ, ਉਹਦੀ ਲਾਈਫ ਦੋਨੇ ਮਾਂ-ਬਾਪ ਦੀ ਹੋਣੀ ਚਾਹੀਦੀ ਹੈ ਕੈਨੇਡਾ ਦੇ ਵਿੱਚ।
ਜੀ।
ਸੋ ਉਸ ਬੱਚੀ ਦੀ ਫਿਊਚਰ ਐਸ ਮੁਲਕ ਦੇ ਵਿੱਚ ਬਣੇ। ਸਾਨੂੰ ਪਤਾ ਜੇ ਉਹ ਇੰਡੀਆ ਜਾਇਆ ਵੇ ਉਸ ਬੱਚਾ, ਉਹ ਹੈਲਥ ਕੇਅਰ ਦੀ ਜਿੱਦਾਂ ਸਾਡੇ ਕੈਨੇਡਾ ਦੇ ਵਿੱਚ ਸਿਸਟਮ ਹੈ, ਉੱਦਾਂ ਦਾ ਸਿਸਟਮ ਨਹੀਂ। ਜਿਹੜੀ ਪੋਲੂਸ਼ਨ ਐਂਡ ਇੰਪੈਕਟ ਆ, ਮੈਨੂੰ ਡਰ ਆ ਉਸ ਬੱਚੇ ਦੀ ਲਾਈਫ ਐਟ ਰਿਸਕ ਨੇ।
ਯਾ
ਐਂਡ ਸੋ ਐਸ ਬੇਸਿਸ ਤੇ ਜਿਹੜੀ ਕੰਪੈਸ਼ਨ ਕੰਪੈਸ਼ਨ ਐਂਡ ਫੋਰਗਿਵਨੈਸ ਆ, ਜਿਹੜੀ ਮੇਰੀ ਮੋਰਲ ਆਬਲੀਗੇਸ਼ਨ ਆ ਐਜ਼ ਅ ਕੈਨੇਡੀਅਨ, ਜਿਹੜੇ ਮੇਰੀ ਵੈਲਿਊਜ਼ ਨੇ, ਮੈਂ ਮੈਂ ਇਹ ਵੀ ਕਹਿਣਾ ਜਿਹੜੇ ਸਾਡੇ ਸਿੱਖ ਵੈਲਿਊਜ਼ ਨੇ, ਉਹ ਕੈਨੇਡੀਅਨ ਵੈਲਿਊਜ਼ ਆ।
ਜਿਹੜੀ ਮਾਫੀ ਮੰਗਦਾ, ਜਿਹੜੀ ਸਜ਼ਾ ਮਿਲੀ ਆ, ਹੋਈ ਆ, ਸਾਨੂੰ ਹੋਰ ਸਜ਼ਾ ਸਾਨੂੰ ਕਿਉਂ ਆਪਾਂ ਦੇ ਰਹੇ ਆ? ਸੋ ਤਾਂ ਹੀ ਮੇਰੀ ਪੂਰੀ ਕੋਸ਼ਿਸ਼ ਆ ਮੈਂ ਕੈਨੇਡਾ ਦੇ ਵਿੱਚ ਸਾਰਿਆਂ ਨੂੰ, ਕੈਨੇਡੀਅਨਸ ਨੂੰ ਸਮਝਾ ਕੇ, ਕੰਸੈਂਸਸ ਬਣਾ ਕੇ, ਕੋਲੈਬੋਰੇਸ਼ਨ ਦੇ ਨਾਲ ਆਪਾਂ ਇਸ ਬੱਚੇ ਨੂੰ, ਪਰਿਵਾਰ ਵਾਸਤੇ ਇਹ ਸਟੇ ਕਰਦੀ ਹੈ ਜਿਹੜੇ ਐਚ ਐਨ ਸੀ ਐਸ, ਉਹ ਇਹ ਕੈਨੇਡਾ ਦੇ ਵਿੱਚ ਆਪਣੀ ਲਾਈਫ ਫੈਮਿਲੀ ਨਾਲ ਬਣਾ ਦੇਵੇ, ਕਿਉਂਕਿ ਇਹ ਦੁੱਖ ਇਹਦੇ ਨਾਲ ਸਾਰੀ ਆਪਣੀ ਜ਼ਿੰਦਗੀ ਰਹਿਣਾ ਆ।
ਜੀ, ਜਿਹੜੇ ਇੱਥੇ ਦੇ ਸਿਟੀਜ਼ਨ ਨੇ, ਜੰਮਪਲ ਨੇ, ਉਹਨਾਂ ਦੇ ਨਾਲ ਇੰਨੇ ਸਖਤ ਕਾਨੂੰਨ ਨਹੀਂ ਹੈਗੇ, ਤਾਂ ਇਹ ਭੇਦਭਾਵ ਕਿਉਂ? ਉਹਨਾਂ ਲਈ ਵੀ ਮੈਨੂੰ ਲੱਗਦਾ ਬਰਾਬਰ ਕਾਨੂੰਨ ਹੋਣਾ ਚਾਹੀਦਾ ਆ। ਕਿਉਂ? ਕਿਉਂਕਿ ਬਹੁਤੇ ਲੋਕ ਇੱਥੇ ਬਾਹਰੋਂ ਹੀ ਆਏ ਹੋਏ ਨੇ, ਪੰਜਾਬ ਬਹੁਤਾ ਵਸਿਆ ਹੋਇਆ, ਤਾਂ ਉਹਨਾਂ ਦੇ ਨਾਲ ਇਸ ਕੁਝ ਸਹੀ ਗੱਲ ਨਹੀਂ ਹੈਗੀ। ਉਹਦੇ ਬਾਰੇ ਕੀ ਕਹੋਗੇ?
ਸੋ ਮੇਰਾ ਜੰਮਪਲ ਇੱਥੇ ਕੈਨੇਡਾ ਦੇ ਵਿੱਚ ਹੋਇਆ ਆ।
ਜੀ।
ਜਿਹੜਾ ਕੋਈ ਨਵਾਂ ਨਵਾਂ ਆਉਂਦਾ, ਪਿਛਲੇ ਥੋੜੇ ਸਾਲਾਂ ਤੋਂ, ਲੰਬੀ ਟਾਈਮ ਤੋਂ ਜਿਹੜੇ ਪੀ ਆਰ ਨੇ, ਕਾਨੂੰਨ ਦੇ ਹਿਸਾਬ ਨਾਲ ਜਿਹੜੇ ਦੋ ਹਜ਼ਾਰ ਤੇਰਾਂ ਦੇ ਵਿੱਚ ਚੇਂਜਸ ਹੋਈਆਂ ਸੀ, ਪਾਲਿਸੀ ਚੇਂਜਸ, ਉਹ ਤੁਹਾਡੀ ਬਰਾਬਰੀ ਨਹੀਂ, ਤੁਹਾਡੇ ਦੋ ਡਿਫਰੈਂਟ ਸੈਟ ਆਫ ਰੂਲਸ ਨੇ।
ਹੂੰ ਹੂੰ
ਸੋ ਮੈਂ ਵੀਰਾਂ ਨੂੰ, ਭੈਣਾਂ ਨੂੰ ਇਹੀ ਕਹਿਣਾ, ਜੇ ਤੁਸੀਂ ਨਵੇਂ ਨਵੇਂ ਆਏ ਆ, ਤੁਸੀਂ ਕੈਨੇਡੀਅਨ ਸਿਟੀਜ਼ਨ ਨਹੀਂ, ਤੁਸੀਂ ਕੰਮ ਕਰਦੇ ਆ, ਤੁਹਾਡਾ ਐਕਸੀਡੈਂਟ ਇੱਦਾਂ ਜਿਹਾ ਹੋ ਜਾਵੇ, ਤੁਹਾਡਾ ਕੈਨੇਡਾ ਦੇ ਵਿੱਚ ਰਹਿਣਾ ਐਟ ਰਿਸਕ ਨੇ।
ਯਾ
ਜੇ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਜਿਹੜਾ ਦੋ ਹਜ਼ਾਰ ਤੇਰਾਂ ਦੇ ਵਿੱਚ ਚੇਂਜਸ ਆਈ ਸੀ, ਛੇ ਮਹੀਨਿਆਂ ਤੋਂ ਜ਼ਿਆਦਾ ਤੁਹਾਡੀ ਕੈਦ ਹੈ, ਕੋਈ ਤੁਹਾਨੂੰ ਭਾਵੇਂ ਤੁਹਾਡੀ ਗਲਤੀ ਵੀ ਨਹੀਂ, ਐਕਸੀਡੈਂਟ ਹੋਇਆ, ਤੁਹਾਨੂੰ ਕਾਨੂੰਨ ਦੇ ਹਿਸਾਬ ਨਾਲ ਕੈਦ ਹੋਈ ਆ, ਤੁਸੀਂ ਰੀਹੈਬਿਲਿਟੇਸ਼ਨ ਹੋਈ ਆ। ਤਾਂ ਹੀ ਮੈਂ ਕਹਿੰਦਾ ਆਪਣੇ ਇਸ ਕੇਸ ਦੇ ਵਿੱਚ ਜਿਹੜਾ ਮੇਰਾ ਜਸਕੀਰਤ ਸਿੰਘ ਸਾਡਾ ਮੇਰਾ ਕੰਸਟੀਚੁਐਂਟ ਵੀ ਨੇ, ਸਾਨੂੰ ਬੜਾ ਸੋਚਣਾ ਪੈਣਾ। ਇਹ ਜਿਹੜੇ ਬਰਾਬਰੀਅਤ ਦੀ ਗੱਲ ਕੀਤੀ ਆ, ਪਰ ਹਰੇਕ ਪਰਿਵਾਰ ਦੇ ਵਿੱਚ ਸਾਨੂੰ ਪਤਾ, ਸਾਡੇ ਮੈਨੂੰ ਬਹੁਤ ਦੋਸਤ ਮਿੱਤਰ ਆਪਣੇ ਟਰੱਕਿੰਗ ਇੰਡਸਟਰੀ 'ਚ ਕੰਮ ਕਰਦੇ ਆ। ਕੋਈ ਮਹੀਨੇ ਪਹਿਲਾਂ ਮੈਂ ਟਰੱਕਿੰਗ ਇੰਡਸਟਰੀ ਦਾ ਇੱਕ ਸਟੇਟਮੈਂਟ ਦਾ ਪਟੀਸ਼ਨ ਵੀ ਲਿਆਇਆ ਸੀ ਗਵਰਨਮੈਂਟ ਪਾਰਲੀਮੈਂਟ ਦੇ ਵਿੱਚ। ਸਾਡੀਆਂ ਭਰਾ ਭੈਣਾਂ ਬਹੁਤ ਨਰਸਸ ਵੀ ਹੈ, ਫਰੰਟ ਲਾਈਨ ਤੇ ਕੰਮ ਵੀ ਕਰਦੇ ਨੇ।
ਜੀ ਜੀ
And so as a community ਮੈਂ ਇਹੀ ਚਾਹੁੰਦਾ, ਜਿੱਦਾਂ ਉਸ ਪਰਿਵਾਰਾਂ ਨੇ ਉਹਨਾਂ ਨੂੰ ਮਾਫ ਕੀਤਾ ਆ, ਜਿੱਦਾਂ ਰੀਹੈਬਿਲਿਟੇਸ਼ਨ ਦੀ ਜਿਹੜੀ ਸਾਡੀ ਕਾਨੂੰਨ ਕਹਿੰਦੀ ਆ, ਸਾਡੀ ਜ਼ਿੰਮੇਵਾਰੀ ਬਣਦੀ ਬੇਸਡ ਔਨ ਰੀਹੈਬਿਲਿਟੇਸ਼ਨ, ਉਹ ਰੀਹੈਬਿਲਿਟੇਸ਼ਨ ਉਹਦੀ ਹੋਈ ਆ, ਸਜ਼ਾ ਵੀ ਮਿਲੀ ਆ, that he should remain here in Canada.
ਤੁਸੀਂ ਕਿਹਾ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਰੂਲ ਹੋਇਆ ਸੀ ਜਿਹੜਾ ਡਿਪੋਰਟ ਕਰਨ ਵਾਲਾ। ਹੁਣ ਤੁਹਾਡੀ ਸਰਕਾਰ ਹੈ, ਇਮੀਗ੍ਰੇਸ਼ਨ ਮੰਤਰੀ ਵੀ ਤੁਹਾਡਾ ਹੈ, ਤੁਹਾਨੂੰ ਕੀ ਲੱਗਦਾ ਤੁਸੀਂ ਜੋ ਹੁਣ ਲੜਾਈ ਲੜ ਰਹੇ ਹੋ ਉਹਦੇ ਵਿੱਚ ਕਾਮਯਾਬ ਹੋ ਸਕਦੇ ਹੋ?
ਮੇਰੀ ਕੋਸ਼ਿਸ਼ ਆ ਹਰੇਕ ਨਾਲ ਮਿਲਣਾ, ਪਹਿਲਾਂ ਸਮਝਾਉਣਾ। ਜਦੋਂ ਆਪਾਂ ਕਾਨੂੰਨ ਬਣਾਉਂਦੇ ਆ, ਚੇਂਜ ਕਰਦੇ ਆ, ਬਹੁਤ ਡਿਸਕਸ਼ਨ ਦੀ ਲੋੜ ਹੁੰਦੀ ਆ ਕਾਨੂੰਨ ਚੇਂਜ ਕਰਨ ਨੂੰ, ਬਣਾਉਣ ਨੂੰ। ਜਿਹੜੇ ਮੇਰੇ ਹਿਸਾਬ ਨਾਲ ਜਿਹੜਾ ਸਹੀ ਤਰੀਕਾ ਆ, ਆਪਾਂ ਕਹਿੰਦੇ ਆ ਕੰਸੈਂਸਸ ਬਿਲਡਿੰਗ, ਕੋਲੈਬੋਰੇਸ਼ਨ ਦੇ ਨਾਲ ਇਹ ਕੰਮ ਕਰਨੇ ਆ।
And so ਮੇਰੀ ਕੋਸ਼ਿਸ਼ ਆ ਜਿ ਅਗਲੇ ਦਿਨਾਂ ਦੇ ਵਿੱਚ, ਕਾਨੂੰਨ ਕਹਿੰਦੇ ਆ ਜ- ਅ, ਜਿੱਦਾਂ ਕਾਨੂੰਨ ਬਣਿਆ ਆ, ਕਾਨੂੰਨ ਦੇ ਆਪਾਂ ਨਾਲ ਦੀ ਨਾਲ ਚੱਲੀ ਜਾਈਏ, ਪਰ ਮੇਰੇ ਹਿਸਾਬ ਨਾਲ ਜਿਹੜਾ ਆਫੀਸਰ ਅਗਲਾ ਰਿਵਿਊ ਕਰੂਗਾ case based on humanitarian and compassionate grounds, ਉਹਦੇ ਵਿੱਚ ਸਾਨੂੰ ਪੂਰਾ, ਮੇਰੀ ਹੋਪ ਆ, ਕੈਨੇਡਾ ਦੇ ਵਿੱਚ ਜਿੰਨੀ ਸਾਡੀ ਕੈਨੇਡੀਅਨ ਸਮਾਜ ਨੇ, ਉਹ ਵੀ ਕਹੋਗੇ ਸਹੀ ਆ, ਸਾਨੂੰ ਐਸ ਲੜਕੇ ਤੇ ਪਰਿਵਾਰ ਨੂੰ ਸਪੋਰਟ ਕਰਨਾ ਚਾਹੀਦਾ। ਜਿਹੜੇ ਕਾਨੂੰਨ ਦੇ ਚੇਂਜਸ ਨੇ ਆਪਾਂ ਕਰਨੇ ਚਾਹੁੰਦੇ ਆ, ਮੇਰੀ ਜ਼ਿੰਮੇਵਾਰੀ ਬਣਦੀ ਆ ਨਵੀਆਂ ਪਾਲਿਸੀ ਐਡਵੋਕੇਸੀ ਇਸ਼ੂਜ਼ ਲਿਆਉਣੇ ਆ। ਸਾਡੀ ਸਮਾਜ ਦੀ ਜ਼ਿੰਮੇਵਾਰੀ ਆ ਸਾਨੂੰ ਦੱਸਣਾ। ਤਾਂ ਹੀ ਮੈਂ ਇਹੀ ਅਪੀਲ ਕਰਦਾ ਆਪਣੇ ਸਾਰੇ ਕੈਨੇਡੀਅਨਸ ਨੂੰ ਜਿਹੜੇ ਆਪਣੇ ਸਮਾਜ ਦੇ ਵਿੱਚ ਇੱਥੇ ਹੈਗੇ ਆ, ਤੁਸੀਂ ਆਪਣੇ ਐਮਪੀਜ਼ ਨੂੰ, ਇਲੈਕਟਿਡ ਅਫੀਸ਼ੀਅਲਸ ਨੂੰ, ਐਮਪੀਪੀਜ਼ ਨੂੰ ਜਾ ਕੇ ਦੱਸੋ ਤੁਹਾਡੇ ਕੀ ਖਿਆਲ ਨੇ, ਐਂਡ ਜੇ ਤੁਸੀਂ ਸਪੋਰਟ ਕਰ ਸਕਦੇ ਆ, ਤੁਸੀਂ ਉਹਨਾਂ ਨੂੰ ਇਹ ਵੀ ਦੱਸੋ ਆਪਾਂ ਇਹ ਸਪੋਰਟ ਕਰਨਾ ਚਾਹੁੰਦੇ ਆ, ਸੋ ਇਹ ਅਮ, ਜਸਕੀਰਤ ਸਿੰਘ ਤਾਂ ਆਪਣੇ ਪਰਿਵਾਰ ਦੇ ਨਾਲ ਇੱਥੇ ਕੈਨੇਡਾ ਦੇ ਵਿੱਚ ਰਵੇ, ਸੋ ਉਸ ਛੋਟੇ ਬੱਚੇ ਦੀ ਫਿਊਚਰ ਲਾਈਫ ਇੱਥੇ ਕੈਨੇਡਾ ਦੇ ਵਿੱਚ ਹੋ ਸਕੇ ਐਂਡ he can survive.
ਤੁਸੀਂ ਇਹ ਮੁੱਦਾ ਪਾਰਲੀਮੈਂਟ ਦੇ ਵਿੱਚ ਚੱਕ ਚੁੱਕੇ ਹੋ?
ਇਹ ਅ, ਮੁੱਦਾ ਮੈਂ ਆਪਣੇ ਕੋਲੀਗਸ ਨੂੰ ਦੱਸਿਆ ਆ।
ਹੂੰ
ਮੈਂ ਅਗਲੇ ਦਿਨਾਂ ਦੇ ਵਿੱਚ, ਮਹੀਨਿਆਂ ਦੇ ਵਿੱਚ ਐਸ ਪਰਿਵਾਰ ਵਾਸਤੇ ਮੈਂ ਅਮ, ਮੈਂ ਸਪੋਰਟ ਕਰ ਰਿਹਾ, ਮੈਂ ਤੁਹਾਡੀ ਸਪੋਰਟ ਵੀ ਚਾਹੁੰਦਾ ਆ।
ਜੀ।
ਐਂਡ ਜਿਹੜੀ ਸਾਡੀ ਸਿਸਟਮ ਦੇ ਹਿਸਾਬ ਨਾਲ ਜਿਹੜੇ ਆਪਣੇ ਪਾਰਲੀਮੈਂਟ ਦੇ ਪਾਲਿਸੀ ਚੇਂਜਸ ਆ, ਉਹਦੇ ਵਿੱਚ ਆਪਾਂ ਫਿਊਚਰ ਦੇ ਵਿੱਚ ਦੇਖਦੇ ਆ ਆਪਾਂ ਕਿਵੇਂ ਚੇਂਜਸ ਲਿਆ ਸਕਦੇ ਆ। ਪਰ ਮੇਰਾ ਇਹੀ ਫੋਕਸ ਆ, ਆਪਾਂ ਕੰਸੈਂਸਸ ਬਿਲਡ ਕਰੀਏ, ਅ, ਰਲ ਮਿਲ ਕੇ ਗੱਲਬਾਤ ਕਰੀਏ। ਬਹੁਤ ਜ਼ਰੂਰੀ ਆ ਪਬਲਿਕ ਨੂੰ ਸਮਝਾਉਣਾ ਕੀ ਹੋਇਆ, ਕੀ ਕਾਨੂੰਨ ਆ, ਕੀ ਇੰਪੈਕਟ ਆ, ਐਂਡ ਈਵਨ ਟਰੱਕਿੰਗ ਇੰਡਸਟਰੀ ਦੇ ਜਿਹੜੇ ਰੈਗੂਲੇਸ਼ਨਸ ਨੇ, ਉਹ ਆਪਾਂ ਸਟਰੈਂਥਨ ਕਿਵੇਂ ਕਰ ਸਕਦੇ ਆ, ਸੋ ਡਰਾਈਵਰ ਦੀ ਸੇਫਟੀ, ਰੋਡ ਸੇਫਟੀ ਜਿਹੜੀ ਮੈਕੈਨਿਜ਼ਮਸ ਨੇ, ਡਰਾਈਵਰਸ ਬੜੀ ਮਿਹਨਤ ਕਰਦੇ ਆ ਡੇਲੀ ਕੈਨੇਡਾ ਦੇ ਵਿੱਚ, ਨਾਰਥ ਅਮਰੀਕਾ ਦੇ ਵਿੱਚ, to ensure that they have the right ਜਿਹੜੇ ਬੈਨੀਫਿਟਸ ਆ, ਜਿਹੜੇ ਉਹ ਕ- ਕੰਮ ਮਿਹਨਤ ਕਰਦੇ ਆ, ਉਹਨਾਂ ਨੂੰ ਬੈਨੀਫਿਟਸ ਵੀ ਮਿਲਣ, ਪਰ ਪਬਲਿਕ ਸੇਫਟੀ ਦੇ ਜਿਹੜੇ ਰੂਲਸ ਨੇ, ਉਹ ਰੂਲਸ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਥੱਲੇ ਆ।
ਜੀ ਜੀ।
ਹਰੇਕ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਅਲੱਗ-ਅਲੱਗ ਰੂਲਸ ਨੇ, ਇੰਸ਼ੋਰੈਂਸ ਦੇ ਰੂਲਸ, ਬ੍ਰੋਕਰੇਜ ਜਿਹੜੀ ਫੀਸ ਨੇ ਤੇ ਹੋਰ ਜਿਹੜੇ ਰੂਲਸ ਨੇ, ਸੋ ਉਹਦੇ ਉੱਪਰ ਵੀ ਮੇਰਾ ਪੂਰਾ ਫੋਕਸ ਆ।
ਹੂੰ
ਪਰ ਸਾਨੂੰ ਇਹ ਜਿਹੜੀ ਬੜਾ ਮੁੱਦਾ ਹੈ ਇਜ਼ ਜਿਹੜੀ ਇਸ ਲੜਕੇ ਨੇ ਤਾਂ ਪਰਿਵਾਰ ਦੀ ਸਜ਼ਾ ਹੋਈ ਆ, ਉਹ ਕੰਪਲੀਟ ਹੋਈ ਆ, ਐਂਡ ਉਹ ਕੰਪਲੀਟ ਕਰਕੇ ਉਹਨੂੰ ਮੌਕਾ ਕਮਾਈ ਕਰਨ ਨੂੰ, ਆਪਣੇ ਬੱਚੇ ਦੀ ਲਾਈਫ ਬਣਾਉਣ ਨੂੰ, ਇਹ ਫੈਮਿਲੀ ਨੂੰ ਇਕੱਠੇ ਰੱਖਣਾ ਚਾਹੀਦਾ ਕੈਨੇਡਾ 'ਚ।
ਸੋ ਤੁਹਾਨੂੰ ਲੱਗਦਾ ਕਿ ਜਿਹੜੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਸੀ ਉਹ ਮਿਲ ਚੁੱਕੀ ਹੈ ਤੇ ਹੁਣ ਉਹਨੂੰ ਡਿਪੋਰਟ ਨਹੀਂ ਕਰਨਾ ਚਾਹੀਦਾ, ਤੁਸੀਂ ਇਹ ਕਹਿਣਾ ਚਾਹੁੰਦੇ
ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਸਜ਼ਾ ਇਹਨਾਂ ਨੂੰ ਮਿਲ ਵੀ ਹੈ, ਇਹਨਾਂ ਨੇ ਸਜ਼ਾ ਕੱਟ ਵੀ ਲਈ ਹੈ।
ਹੋ? ਜੀ।
ਇਹ ਆਪਣੇ ਸਾਡੇ ਹਲਕੇ ਦੇ ਵਿੱਚ ਅ, ਕੰਮ ਵੀ ਕਰਦੇ ਸੀ, ਐਂਡ ਸੋ you know ਬਹੁਤ ਔਖਾ ਹੈ ਜਦੋਂ ਤੁਸੀਂ ਕਿਸੇ ਦੀ ਰਾਈਟਸ ਖੋਹ ਲੈਂਦੇ ਆ, ਸਿਸਟਮ ਜਦੋਂ ਡੀਪੋਰਟੇਸ਼ਨ ਕਹਿੰਦਾ, ਉਹਦੀ ਰਾਈਟਸ ਖੋਹ ਲੈਂਦੇ ਆ, ਭਾਵੇਂ ਸਾਲ ਲੱਗ ਜਾਵੇ, ਦੋ ਸਾਲ ਲੱਗ ਜਾਵੇ, ਜ਼ਿਆਦਾ ਵੀ ਲੱਗ ਸਕਦਾ।
ਹੂੰ ਹੂੰ ਜੀ।
ਉਹ ਨਾ ਕੰਮ ਕਰ ਸਕਦਾ। ਉਹ ਜਿੰਨਾ ਪ੍ਰੈਸ਼ਰ ਆ ਉਹਦੇ ਹੁਣ ਪਤਨੀ ਦੇ ਉੱਪਰ ਆ ਕਮਾਈ ਕਰਨ ਲਈ, ਖਰਚੇ ਤੋੜਨ ਲਈ, ਐਂਡ ਉਹ ਹੀ ਪ੍ਰੈਸ਼ਰ ਜਦੋਂ ਮਾਂ-ਬਾਪ ਦੇ ਉੱਪਰ ਪ੍ਰੈਸ਼ਰ ਹੁੰਦਾ, ਉਹਦੇ ਅਸਰ ਉਸ ਬੱਚੇ ਦੇ ਉੱਪਰ ਅਸਰ ਹੁੰਦਾ।
ਜੀ ਜੀ।
ਉਹ ਛੋਟਾ ਬੱਚਾ ਤੇਰਾਂ ਮਹੀਨਿਆਂ ਦਾ, ਜਿਹੜੀ ਉਹ ਆਪਣੀ ਲ- ਲੜਾਈ ਉਹਦੀ ਬੜੀ ਆ ਆਪਣੀ ਲਾਈਫ ਬਚਾਉਣ ਨੂੰ, ਜਿੰਨਾ ਹੱਸਦਾ ਖੇਡਦਾ, ਅ, ਉਹਦੇ ਜਿਹੜੇ ਤਕਲੀਫ ਨੇ, ਹਾਰਟ ਐਂਡ ਲੰਗਸ ਦੇ ਜਿਹੜੇ ਤਕ- ਤਕਲੀਫ ਨੇ, ਉਹ ਅਮ, ਬੜੇ ਆ।
ਜੀ।
ਐਂਡ ਸੋ ਆਪਾਂ ਇਹਦੇ ਨਾਲ ਦੀ ਨਾਲ ਉਹੀ ਸਜ਼ਾ ਉਸ ਬੱਚੇ ਨੂੰ ਨਹੀਂ ਮਿਲਣੀ ਚਾਹੀਦੀ।
ਜੀ।
ਐਂਡ ਤਾਂ ਹੀ ਮੈਂ ਆਪਣੇ ਸਾਡੇ ਕੈਨੇਡੀਅਨ ਸਮਾਜ ਨੂੰ ਇਹੀ ਬੇਨਤੀ ਕਰਦਾ, ਇਸ ਪਰਿਵਾਰ ਨੂੰ ਸਪੋਰਟ ਕਰੋ।
ਤੇ ਤੁਸੀਂ ਕਿਹਾ ਕਿ ਉਹਨਾਂ ਦੇ ਕਿੰਨੇ ਬੱਚੇ ਨੇ?
ਇੱਕ ਬੱਚਾ।
ਓਕੇ, ਇੱਕ ਬੱਚਾ, ਤੇ ਉਹ ਵੀ ਇੱਕ ਤਰ੍ਹਾਂ ਦਾ ਪੇਸ਼ੈਂਟ ਹੋਇਆ। ਪਰ ਤੁਸੀਂ ਕਿਹਾ ਕਿ ਤੁਸੀਂ ਆਪਣੇ ਕਲੀਗਸ ਨਾਲ ਵੀ ਗੱਲ ਕੀਤੀ ਇਸ ਬਾਰੇ, ਤਾਂ ਜਿਹੜੇ ਮ- ਉਹ ਸਰ ਮਿਨਿਸਟਰਸ ਹੀ ਹੋਣੇ ਆ ਤੁਹਾਡੀ ਸਰਕਾਰ ਦੇ, ਉਹ ਤੁਹਾਡੇ ਨਾਲ ਅਗਰੀ ਕਰਦੇ ਨੇ, ਉਹ ਤੁਹਾਡੇ ਨਾਲ ਰਲਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਰਲ ਕੇ ਲੜਾਂਗੇ?
ਸੋ ਮੇਰੇ ਕੋਲੀਗਸ ਨੇ ਬਹੁਤ ਨੇ ਮੈਨੂੰ ਮੈਨੂੰ ਅਹ, ਜਦੋਂ ਮਿਲੇ ਆ, ਈਮੇਲਾਂ ਮੈਨੂੰ ਭੇਜੀਆਂ, ਆਪਾਂ ਤੁਹਾਨੂੰ ਸਪੋਰਟ ਕਰਦੇ ਆ। ਕੈਨੇਡੀਅਨਸ ਨੇ ਸਾਰੇ ਮੁਲਕ ਤੋਂ, ਮੈਨੂੰ ਨਹੀਂ ਜਾਣਦੇ, ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਆ, ਆਪਾਂ ਇਸ ਮੁੱਦੇ ਤੇ ਤੁਹਾਡੀ ਸਪੋਰਟ ਕਰਨਾ ਚਾਹੁੰਦੇ ਆ, ਕਿਵੇਂ ਸਪੋਰਟ ਕਰ ਸਕਦੇ ਆ?
ਹੂੰ ਹੂੰ
ਪਰ ਜਦੋਂ ਸਰਕਾਰ ਦੇ ਕਾਨੂੰਨ ਹੁੰਦੇ ਆ, ਕਾਨੂੰਨ ਬਣਾਉਣ ਨੂੰ ਵੀ ਬਹੁਤ ਟਾਈਮ ਲੱਗਦਾ, ਕਾਨੂੰਨ ਚੇਂਜ ਨੂੰ ਵੀ ਬਹੁਤ ਟਾਈਮ ਲੱਗਦਾ। ਇਸ ਵੇਲੇ ਕਾਨੂੰਨ ਦੇ ਪ੍ਰੋਸੈਸ ਦੇ ਨਾਲ ਉਹਨਾਂ ਦਾ ਐਪਲੀਕੇਸ਼ਨ ਸਬਮਿਟ ਹੋ ਰਿਹਾ ਆ, ਉਹਦਾ ਟਾਈਮ ਲੱਗਣਾ ਉਹਦਾ ਫੈਸਲਾ ਹੋਣ ਨੂੰ। ਉਸ ਤੋਂ ਮਗਰੋਂ ਅ, ਆਪਣੇ ਜਿਹੜੇ ਮਿਨਿਸਟਰ ਦੇ ਹੱਥ ਦੇ ਵਿੱਚ ਜੋ ਕਾਨੂੰਨ ਕਹਿੰਦੀ ਆ, ਪਾਵਰਸ ਹੈ, ਉਹ ਉਹ ਦੇਖੂਗੇ ਐਂਡ ਹੋਪਫੁਲੀ ਜਿਹੜਾ ਆਫਸਰ ਕੰਪੈਸ਼ਨ ਕੇਸ ਦੇਖੂਗਾ, ਹਿਊਮੈਨਿਟੇਰੀਅਨ ਕੰਪੈਸ਼ਨ ਗ੍ਰਾਂਟਸ, ਉਹ ਸਹੀ ਫੈਸਲਾ ਲਊਗਾ ਐਸ ਫੈਮਿਲੀ ਨੂੰ ਕੈਨੇਡਾ ਦੇ ਵਿੱਚ ਇੱਥੇ ਰੱਖਣਾ।
ਜੀ, ਇਹ ਲੜਾਈ ਤੁਸੀਂ ਸਿਰਫ ਜਸਕਿਰਤ ਦੇ ਲਈ ਲੜ ਰਹੇ ਹੋ ਕਿ ਉਹ ਹਰੇਕ ਪੰਜਾਬੀ ਲਈ ਜੋ ਕੈਨੇਡਾ ਤੋਂ ਡਿਪੋਰਟ ਹੋ ਕੇ ਇੰਡੀਆ ਜਾ ਚੁੱਕਾ ਹੈ ਜਾਂ ਅੱਗੇ ਕਿਸੇ ਹੋਰ ਦੇ ਨਾਲ ਅਜਿਹਾ ਨਾ ਹੋਵੇ?
ਹਰੇਕ ਕੇਸ ਬਾਈ ਕੇਸ ਡਿਫਰੈਂਟ ਹੁੰਦੇ ਆ।
ਜੀ।
ਮੇਰੀ ਜ਼ਿੰਮੇਵਾਰੀ ਬਣਦੀ ਆ ਤੁਹਾਨੂੰ ਸਮਝਾਉਣਾ ਕੀ ਚੈਲੰਜਸ ਨੇ ਇਸ ਜਿਹੜੀ ਡੀਪੋਰਟੇਸ਼ਨ ਦਾ ਸਿਸਟਮ ਹੈ, ਜਿਹੜਾ ਤੁਸੀਂ ਅਪੀਲ ਨਹੀਂ ਕਰ ਸਕਦੇ, ਤੁਹਾਡੇ ਆਪਸ਼ਨਸ ਕੀ ਨੇ।
ਜੀ।
ਹਰੇਕ ਦਾ ਕੇਸ ਡਿਫਰੈਂਟ ਹੁੰਦਾ, ਹਰੇਕ ਦਾ ਇੰਟੈਂਟ ਡਿਫਰੈਂਟ ਹੁੰਦਾ। ਐਸ ਡਰਾਈਵਰ ਨੇ ਨਾ ਕੋਈ ਨਸ਼ਾ ਕੀਤਾ ਸੀ, ਨਾ ਉਹਨਾਂ ਕੋਈ ਹੋਰ ਕੋਈ, ਉਹਨਾਂ ਦਾ ਇਹੀ ਹੋਇਆ, ਉਹਨਾਂ ਦਾ ਐਕਸੀਡੈਂਟ ਹੋ ਗਿਆ ਜਿਹੜਾ ਟਰੱਕ ਚਲਾਉਂਦੇ ਸੀ। ਜਿਹੜੀ ਗਲਤੀ ਹੋਈ ਹੈ, ਸਟਾਪ ਦਾ ਮਿਸ ਕਰ ਗਏ because ਉਹਨਾਂ ਦਾ ਲੋਡ ਖੁੱਲਾ ਸੀ।
ਐਂਡ ਇਹਦੇ ਬੜੇ ਹੋਰ ਵੀ ਬੜੇ ਕੁਐਸਚਨਸ ਆਉਂਦੇ ਆ ਟਰੱਕਿੰਗ ਇੰਡਸਟਰੀ ਬਾਰੇ, ਜਿਹੜੇ ਸਾਨੂੰ ਅਗਲੇ ਟਾਈਮ ਦੇ ਵਿੱਚ ਸਾਨੂੰ ਚੇਂਜ ਕਰਨੇ ਪੈਣੇ ਆ। ਪਰ ਕੇਸ ਬਾਈ ਕੇਸ ਹਰੇਕ ਇੰਡੀਵਿਜੂਅਲ ਦਾ ਕੇਸ ਡਿਫਰੈਂਟ ਹੁੰਦਾ, ਤਾਂ ਹੀ ਕਾਨੂੰਨ ਬਣਦਾ ਆ। ਪਰ ਜਦੋਂ ਸਾਨੂੰ ਲੱਗਦਾ ਕਾਨੂੰਨ ਸਹੀ ਨਹੀਂ, ਆਪਾਂ ਸਾਡੀ ਜ਼ਿੰਮੇਵਾਰੀ ਬਣਦੀ ਆ ਉਹਦੇ ਵਿੱਚ ਉਸ ਕਮਿਊਨਿਟੀ ਮੈਂਬਰਸ ਦੀ ਸਪੋਰਟ ਕਰਨੀ। ਤਾਂ ਹੀ ਮੈਂ ਅੱਜ ਤੁਹਾਡੇ ਕੋਲ ਆਇਆ ਹਾਂ, ਤਾਂ ਹੀ ਸਾਡੀ ਕੈਨੇਡੀਅਨ ਸਮਾਜ ਨੂੰ ਇਹਨਾਂ ਦੀ ਸਟੋਰੀ ਮੈਂ ਦੱਸ ਰਿਹਾ ਹਾਂ। ਮੈਂ ਆਪ ਪਿਛਲੇ ਸਾਲ ਐਂਡ ਟਾਈਮ ਦੇ ਵਿੱਚ ਬਹੁਤ ਕੇਸਾਂ ਤੇ ਖੜਾ ਹਾਂ ਆਪਣੇ ਹਲਕੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਜਿਹੜੇ ਮੇਰੇ ਹਿਸਾਬ ਨਾਲ ਬੜੀ ਗਲਤੀਆਂ ਹੋਈਆਂ ਆ। ਉਹੀ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਬੱਚਿਆਂ ਨਾਲ ਧੱਕਾ ਹੋਇਆ, ਮੈਂ ਉਸ ਕੇਸਾਂ ਦੇ ਵਿੱਚ ਵੀ ਮੋਹਰੇ ਆਇਆ ਆ। ਪਰ ਆਹ ਇੰਡੀਵਿਜੂਅਲ ਕੇਸ ਮੈਂ ਜਾਣਦਾ ਆ। ਮੈਂ ਪਰਿਵਾਰ ਨਾਲ ਮਿਲ ਕੇ ਪੂਰਾ ਕੇਸ ਫੋਲੋ ਕਰਕੇ ਮੇਰੇ ਦਿਲ ਦੇ ਵਿੱਚ ਮੋਰਲ ਆਬਲੀਗੇਸ਼ਨ ਸੀ ਮੈਂ ਇਹਨਾਂ ਦੇ ਨਾਲ ਖੜਾ। ਸੋ ਇਹਨਾਂ ਨੂੰ ਮੌਕਾ ਮਿਲੇ ਐਸ ਕੈਨੇਡਾ ਦੇ ਵਿੱਚ, ਉਸ ਬੱਚੇ ਨੂੰ ਮੌਕਾ ਮਿਲੇ ਲਾਈਫ ਬਣਾਉਣ ਨੂੰ, ਉਸ ਪਰਿਵਾਰ ਐਜ਼ ਅ ਯੂਨਾਈਟਿਡ ਫੈਮਿਲੀ ਉਹਨਾਂ ਨੂੰ ਮੌਕਾ ਮਿਲੇ। ਆਪਾਂ ਉਹ ਫੈਮਿਲੀ ਸਪਲਿਟ ਨਾ ਕਰੀਏ। ਐਂਡ ਨਾਲ ਦੀ ਨਾਲ ਹੋਪਫੁਲੀ ਪਾਲਿਸੀ ਇੰਪਰੂਵਮੈਂਟਸ ਦੇ ਨਾਲ ਜਿਹੜੇ ਹੋਰ ਵੀ ਪਰਿਵਾਰ ਕੈਨੇਡਾ ਦੇ ਵਿੱਚ ਫਰਕ ਪਿਆ ਆ, ਉਹਨਾਂ ਨੂੰ ਵੀ ਮੌਕਾ ਮਿਲੂਗਾ on a better path forward.
ਪੰਜਾਬੀਆਂ ਦਾ ਬਹੁਤ ਸੁਪਨਾ ਹੁੰਦਾ ਹੈ ਕਿ ਕੈਨੇਡਾ ਜਾ ਕੇ ਅਸੀਂ ਆਪਣੇ ਬੱਚੇ ਨੂੰ ਕੈਨੇਡਾ ਭੇਜੀਏ। ਹੁਣ ਜਸਕਿਰਤ ਦੇ ਮਾਪਿਓ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਹੋਣਗੇ, ਜੇ ਉਹ ਉਹਨਾਂ ਦਾ ਕੀ ਖਿਆਲ ਹੈ? ਜਸਕਿਰਤ ਨੇ ਤੁਹਾਡੇ ਨਾਲ ਜ਼ਰੂਰ ਗੱਲ ਕੀਤੀ ਹੋਣੀ ਹੈ
ਉਹਨਾਂ ਦੇ ਨਾਲ ਐਸ ਇਸ਼ੂ ਤੇ ਸਾਡੀ ਬਾਹਲਾ ਗੱਲਬਾਤ ਨਹੀਂ ਹੋਈ ਕਿ ਸਾਡਾ ਫੋਕਸ ਉਹਦੇ ਉੱਪਰ ਉਹਦੇ ਉੱਪਰ ਕਿੰਨਾ ਅਸਰ ਕਿੰਨਾ ਪਿਆ ਹੈ ਉਹਦੇ ਉੱਪਰ। ਉਹਨਾਂ ਦੇ ਪਤਨੀ ਨੇ ਆਪਣੇ ਵੱਲੋਂ ਦੱਸਿਆ ਹੈ, ਉਹਨਾਂ ਦੇ ਬੱਚੇ ਬਾਰੇ ਦੱਸਿਆ। ਮੇਰਾ ਫੋਕਸ ਉਸ ਡਿਸਕਸ਼ਨ ਉਹਨਾਂ ਦੇ ਨਾਲ ਸੀ।
ਉਧਰ
ਐਂਡ ਸੋ ਪਰ ਇਹ ਅਸਰ ਕੈਨੇਡਾ ਦੇ ਵਿੱਚ ਪੈ ਰਿਹਾ, ਪਰਿਵਾਰ ਦੇ ਨਾਲ ਮਿਲਦਾ, ਪਰ ਯੈਸ ਆਪਣੇ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜੇ ਭਾਵੇਂ ਇੰਡੀਆ ਔਰ ਹੋਰ ਮੁਲਕਾਂ 'ਚ ਹੈਗੇ ਆ, ਉਹਨਾਂ ਦੇ ਵੀ ਉੱਪਰ ਅਸਰ ਪੈਂਦਾ, ਕਿਉਂਕਿ ਆਪਾਂ ਰਲ ਮਿਲ ਕੇ ਪਰਿਵਾਰਾਂ ਦੇ ਵਿੱਚ ਗੁਜ਼ਾਰਾ ਕਰਦੇ ਆ, ਆਪਾਂ ਸਪੋਰਟ ਕਰਦੇ ਆ, ਐਂਡ ਸੋ ਅਸਰ ਤਾਂ ਜ਼ਰੂਰ ਪਿਆ ਹੋਊਗਾ।
ਹਮ ਸੋ ਜਸ ਜੀ ਜੀ ਜੀ। ਸੋ ਕੁਝ ਹੋਰ ਤੁਸੀਂ ਜਾਂਦੇ ਜਾਂਦੇ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ, ਜਸਕਿਰਤ ਦੇ ਵੱਲੋਂ ਕੋਈ ਅਪੀਲ ਲਗਾਉਣਾ ਚਾਹੁੰਦੇ ਹੋ ਜਾਂ ਤੁਹਾਡਾ ਉਹਦੇ ਬਾਰੇ ਕੀ ਕਹਿਣਾ?
ਮੇਰੀ ਇਹੀ ਅਪੀਲ ਹੀ ਆ, ਇਹ ਬੜਾ ਇੰਪੋਰਟੈਂਟ ਮੁੱਦਾ ਨੇ ਐਂਡ ਮੈਂ ਇਹੀ ਚਾਹੁੰਦਾ ਤੁਸੀਂ ਜਸਕੀਰਤ ਸਿੰਘ ਤੇ ਉਹਦੇ ਪਰਿਵਾਰ ਵਾਸਤੇ ਉਹਦੀ ਸਪੋਰਟ ਕਰੋ। ਉਸ ਛੋਟੇ ਬੱਚੇ ਵਾਸਤੇ ਬਹੁਤ ਲਾਈਫ ਐਂਡ ਡੈਥ ਸਿਚੁਏਸ਼ਨ ਆ ਜੇ ਉਹਨਾਂ ਦੀ ਫੈਮਿਲੀ ਸਪਲਿਟ ਹੋਵੇ। ਐਂਡ ਸੋ ਉਸ ਬੱਚਾ ਜਿੱਦਾਂ ਕੈਨੇਡੀਅਨ ਸਿਟੀਜ਼ਨ ਹੈ, ਉਹਨੂੰ ਇੱਥੇ ਕੈਨੇਡਾ ਦੇ ਵਿੱਚ ਲਾਈਫ ਬਣਾਉਣ ਨੂੰ ਮੌਕਾ ਮਿਲੇ ਇਨ ਜਿਹੜੇ ਆਪਣੇ Canadian health care system, then ਉਹ ਇੱਕ ਫੈਮਿਲੀ ਯੂਨਾਈਟਿਡ ਰਵੇ। ਸੋ ਮੈਂ ਇਹੀ ਅਪੀਲ ਕਰਦਾ, ਤੁਸੀਂ ਆਪਣੇ ਜਿਹੜੇ ਇਲੈਕਟਿਡ ਅਫੀਸ਼ੀਅਲਸ, ਐਮਪੀਪੀਜ਼, ਕਾਉਂਸਲਰਸ ਔਰ ਜਿਹੜੇ ਤੁਹਾਡੇ ਐਮਪੀਜ਼ ਨੇ, ਉਹਨਾਂ ਨੂੰ ਆਪਣੇ ਖਿਆਲ ਦੱਸੋ। ਜੇ ਤੁਸੀਂ ਸਾਨੂੰ ਕੰਟੈਕਟ ਕਰਨਾ ਚਾਹੁੰਦੇ ਆ, ਇਸ ਇਸ਼ੂ ਤੇ ਸਪੋਰਟ ਕਰਨੀ ਚਾਹੁੰਦੇ ਆ, ਤੁਹਾਡੀ ਸੰਸਥਾ ਕਰਨੀ ਚਾਹੁੰਦੀ ਆ, ਤੁਸੀਂ ਸਾਨੂੰ ਕੰਟੈਕਟ ਕਰੋ। ਮੇਰਾ ਵੈਬਸਾਈਟ ਹੈ george chahal M P dot C A and ਮੇਰੇ ਸੋਸ਼ਲ ਮੀਡੀਆ ਤੇ ਵੀ ਇਸ ਇਸ਼ੂ ਦੇ ਬਾਰੇ ਮੈਂ ਇਨਫੋਰਮੇਸ਼ਨ ਪਾਉਂਦਾ ਰਹਿੰਦਾ ਆ ਐਟ ਚਾਹਲ ਜੋਰਜ।
ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਤੁਹਾਡੀ ਇਸ ਬਾਰੇ ਕੀ ਰਾਏ ਹੈ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।